ਅੱਜ ਦਾ ਦਿਨ ਸੰਸਾਰ ਭਰ ਦੇ ਅੰਦਰ ਕਲਗੀਧਰ ਪਿਤਾ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਦਿਹਾੜਾ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਔਰ ਉੱਥੇ ਕੌਮ ਦੇ ਉਹ ਮਹਾਨ ਯੋਧੇ ਜਿਨ੍ਹਾਂ ਨੇ ਸਿੱਖ ਕੌਮ ਦੇ ਸਿਰ ਤੋਂ ਲੱਥੀ ਹੋਈ ਪੱਗ ਜਿਹੜੀ ਸੀ ਦੁਬਾਰਾ ਫੇਰ ਸਿਰ ਤੇ ਰੱਖੀ, ਭਾਈ ਕੇਹਰ ਸਿੰਘ ਜੀ, ਭਾਈ ਸਤਵੰਤ ਸਿੰਘ ਜੀ, ਜਿਨ੍ਹਾਂ ਨੂੰ ਅੱਜ ਦੇ ਦਿਨ ਉੱਨੀ ਸੌ ਉਣਾਨਵੇਂ ਈਸਵੀ ਨੂੰ ਤਿਹਾੜ ਜੇਲ੍ਹ ਵਿਖੇ ਫਾਂਸੀ ਦਿੱਤੀ ਗਈ, ਤਿਨਾਂ ਦਾ ਸ਼ਹੀਦੀ ਦਿਹਾੜਾ ਸੰਗਤਾਂ ਉਹ ਵੀ ਮਨਾ ਰਹੀਆਂ ਹਨ, ਜਿਨ੍ਹਾਂ ਨੇ ਸਿੱਖ ਕੌਮ ਦਾ ਸਿਰ ਜਿਹੜਾ ਸੀ ਉਹ ਉੱਚਾ ਕੀਤਾ। ਲਈ ਹੋਈ ਦਸਤਾਰ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਇੰਦਰਾ ਪਾਪੜ ਨੂੰ ਮਾਰ ਕੇ ਇਹਨਾਂ ਯੋਧੇ ਸੂਰਮਿਆਂ ਨੇ ਲਿਆ ਸੀ। ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਅੱਜ ਸੰਗਤਾਂ ਮਨਾ ਰਹੀਆਂ ਹਨ। ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੁਨੀਆ ਦੇ ਅੰਦਰ ਬੜੇ ਪੀਰ ਪੈਗੰਬਰ ਔਲੀਆ ਅਵਤਾਰ ਇਸ ਧਰਤੀ ਤੇ ਆਏ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੋ ਸਤਿਗੁਰਾਂ ਨੇ ਆ ਕੇ ਇਸ ਧਰਤੀ ਤੇ ਕੀਤਾ ਹੈ, ਸਤਿਗੁਰਾਂ ਦੀ ਸ਼ਖਸੀਅਤ ਸਭ ਤੋਂ ਨਿਆਰੀ ਹੈ, ਸਭਨਾਂ ਤੋਂ ਵੱਖਰੀ ਹੈ। ਈਸ਼ਵਰ ਨੇ ਆਪਣੀ ਸਾਰੀ ਸ਼ਕਤੀ, ਸਾਰੀ ਕਲਾ ਔਰ ਆਪਣਾ ਸਾਰਾ ਸੁਹੱਪਣ ਜਿਹੜਾ ਸੀ ਔਰ ਆਪਣਾ ਸਾਰਾ ਰਸ ਇਕੱਠਾ ਕਰਕੇ ਇੱਕ ਮੁਜੱਸਮਾ ਤਿਆਰ ਕੀਤਾ, ਜਿਸ ਮੁਜੱਸਮੇ ਦਾ ਨਾਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੈ। ਦੁਨੀਆ ਦੇ ਅੰਦਰ ਆਮ ਤੌਰ ਤੇ ਕਿਸੇ ਨੂੰ ਪ੍ਰਸਿੱਧੀ ਪ੍ਰਾਪਤ ਹੁੰਦੀ, ਆਪਣੇ ਪਿਤਾ ਕਰਕੇ ਕਿਸੇ ਦਾ ਨਾਮ ਜਿਹੜਾ ਹੈ ਉਹ ਰੌਸ਼ਨ ਹੋ ਜਾਂਦਾ ਹੈ। ਜਿਸ ਵਿਅਕਤੀ ਦੇ ਪਿਤਾ ਨੇ ਦੁਨੀਆ ਦੇ ਅੰਦਰ ਕੋਈ ਵੱਡਾ ਕੰਮ ਕੀਤਾ ਹੋਵੇ, ਉਹਦੇ ਪਿਤਾ ਕਰਕੇ ਔਲਾਦ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਹੋ ਜਾਂਦਾ।
ਕੋਈ ਔਲਾਦ ਐਸੀ ਹੁੰਦੀ ਹੈ ਸੰਸਾਰ ਤੇ ਆ ਕਰਕੇ ਆਪਣੇ ਮਾਂ ਪਿਓ ਦਾ ਨਾਮ ਜਿਹੜਾ ਹੈ ਰੋਸ਼ਨ ਕਰ ਦਿੰਦੀ। ਸੰਸਾਰ ਦੇ ਖੇਤਰ ਵਿੱਚ ਔਲਾਦ ਐਸੀ ਪ੍ਰਾਪਤੀ ਕਰਦੀ ਹੈ ਕਿ ਆਪਣੇ ਮਾਂ ਪਿਓ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਹੋ ਜਾਂਦਾ। ਕੋਈ ਆਪਣੇ ਦਾਦੇ ਪੜਦਾਦੇ ਪੁਰਖਿਆਂ ਦੀ ਕਮਾਈ ਜਿਹੜੀ ਆ ਸੰਸਾਰ ਤੇ ਆ ਕਰਕੇ ਉਹਨਾਂ ਦੀ ਕੀਤੀ ਹੋਈ ਕਮਾਈ, ਉਹਨਾਂ ਦਾ ਜਸ ਜਿਹੜਾ ਹੈ ਅਗਲੀ ਪੀੜ੍ਹੀ ਤੱਕ ਉਹ ਕਮਾਈ ਜਿਹੜੀ ਹੈ ਉਹ ਪੀੜ੍ਹੀ ਖਾਂਦੀ ਰਹਿੰਦੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਐਸੀ ਸ਼ਖਸੀਅਤ ਹਨ ਜਿਨ੍ਹਾਂ ਦੇ ਪੜਦਾਦੇ ਵੀ ਸ਼ਹੀਦ ਹਨ, ਜਿਨ੍ਹਾਂ ਦੇ ਪਿਤਾ ਵੀ ਸ਼ਹੀਦ ਹਨ, ਜਿਨ੍ਹਾਂ ਦੇ ਪੁੱਤਰ ਵੀ ਸ਼ਹੀਦ ਹਨ। ਔਰ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਨੇ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਸਤਿਗੁਰਾਂ ਨੇ ਧਾਰਨ ਕੀਤੀਆਂ, ਚਾਰ ਜੰਗਾਂ ਲੜੀਆਂ ਜ਼ੁਲਮ ਦੇ ਖਿਲਾਫ, ਧਰਮ ਯੁੱਧ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੇਗ ਦੇ ਧਨੀ ਸਤਿਗੁਰੂ। ਔਰ ਸਤਿਗੁਰਾਂ ਦੇ ਮੁਬਾਰਕ ਬਚਨ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਇਹ ਅਸੀਸ ਬਖਸ਼ਿਸ਼ ਕਰਿਆ ਕਰਦੇ ਸਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਸ੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਕੀ ਵਾਰ ਦੀ ਸਮਾਪਤੀ ਹੋਈ। ਗੁਰਸਿੱਖ ਨੇ ਆ ਕਰਕੇ ਦੱਸਿਆ, ਸਤਿਗੁਰੂ ਜੀ ਆਪ ਜੀ ਨੂੰ ਵਧਾਈ ਹੋਵੇ, ਤੁਹਾਡੇ ਗ੍ਰਹਿ ਵਿਖੇ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ। ਗੁਰੂ ਕੇ ਮਹਿਲ ਸਤਿਗੁਰੂ ਜੀ ਗਏ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਸਿਰ ਝੁਕਾਇਆ ਸਤਿਗੁਰਾਂ ਨੇ। ਗੁਰਸਿੱਖਾਂ ਨੇ ਪੁੱਛਿਆ, ਮਹਾਰਾਜ ਐਸਾ ਕਿਉਂ? ਸਤਿਗੁਰਾਂ ਨੇ ਕਿਹਾ ਸੀ ਕਿ ਇਹਨਾਂ ਦੇ ਗ੍ਰਹਿ ਵਿਖੇ ਐਸੇ ਮਹਾਬਲੀ ਯੋਧੇ ਨੇ ਪ੍ਰਗਟ ਹੋਣਾ ਜਿਨ੍ਹਾਂ ਨੇ ਇੱਕ ਨਵਾਂ ਪੰਥ ਜਿਹੜਾ ਹੈ ਉਹ ਸਾਜਣਾ ਹੈ। ਤਾਂ ਜਦੋਂ ਸਤਿਗੁਰੂ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਾਤਾ ਨਾਨਕੀ ਜੀ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਹੁਕਮ ਕਰਕੇ ਸਤਿਗੁਰੂ ਜੀ ਕਹਿੰਦੇ, ਹੁਣ ਤੁਸੀਂ ਬਕਾਲੇ ਵਿਖੇ ਚਲੇ ਜਾਓ। ਇੱਕ ਸੁੰਦਰ ਰੁਮਾਲ ਔਰ ਇੱਕ ਕਟਾਰ ਮਾਤਾ ਨਾਨਕੀ ਜੀ ਨੂੰ ਬਖਸ਼ਿਸ਼ ਕੀਤੀ ਔਰ ਕਿਹਾ ਕਿ ਨਿਰਾਸ਼ ਨਹੀਂ ਹੋਣਾ, ਇਹਨਾਂ ਦੇ ਗ੍ਰਹਿ ਵਿਖੇ ਵੀ ਗੁਰਤਾ ਗੱਦੀ ਆਉਣੀ ਔਰ ਤੁਸੀਂ ਐਸੇ ਪੋਤਰੇ ਦੇ ਦਰਸ਼ਨ ਕਰੋਗੇ ਜਿਹੜਾ ਕਿ ਸੰਸਾਰ ਭਰ ਦੇ ਵਿੱਚ ਜਿਨ੍ਹਾਂ ਵਰਗਾ ਕੋਈ ਨਹੀਂ ਹੋਏਗਾ। ਐਸੇ ਮਹਾਬਲੀ ਯੋਧੇ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਗ੍ਰਹਿ ਵਿਖੇ ਪ੍ਰਗਟ ਹੋਣਗੇ।
ਜਦੋਂ ਸਤਿਗੁਰੂ ਜੀ ਪੂਰਬ ਦੀ ਯਾਤਰਾ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤ੍ਰਿਵੇਣੀ ਵਿਖੇ ਸਤਿਗੁਰੂ ਜੀ ਜਾਂਦੇ ਹਨ। ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਉਦਮ ਹੈ ਸੰਸਾਰੀ ਜੀਵਾਂ ਦਾ ਉਧਾਰ ਕਰਨ ਵਾਸਤੇ। ਜਿੱਥੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ, ਮਹਾਰਾਜ ਜੀ ਉੱਥੇ ਜਾ ਕਰਕੇ ਸੱਚ ਦਾ ਪ੍ਰਚਾਰ ਕਰਦੇ, ਪਰਮੇਸ਼ਰ ਦੇ ਨਾਮ ਨਾਲ ਦੁਨੀਆ ਨੂੰ ਸੱਚੀ ਸੇਧ ਜਿਹੜੀ ਸੀ ਉਹ ਦੇ ਕਰਕੇ ਪ੍ਰੇਰਦੇ। ਇਹ ਉਦਮ ਸੀ ਮਹਾਰਾਜ ਜੀਆਂ ਦਾ ਕਿ ਸੰਸਾਰੀ ਜੀਵਾਂ ਨੂੰ ਭਲੇ ਦੇ ਖਾਤਰ ਸੱਚ ਦੇ ਨਾਲ ਜੋੜਿਆ ਜਾਏ ਤਾਂ ਕਿ ਉਹ ਆਪਣੇ ਜੀਵਨ ਦਾ ਭਲਾ ਕਰ ਸਕਣ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜ਼ਿਕਰ ਕਰਦੇ, ਮੁਰਪਿਤ ਪੂਰਬ ਕੀਅਸ ਪਇਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਿਰਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਤ੍ਰਿਵੇਣੀ ਇਲਾਹਾਬਾਦ ਵਿਖੇ ਜਦੋਂ ਸਤਿਗੁਰੂ ਜੀ ਗਏ, ਮਾਤਾ ਨਾਨਕੀ ਜੀ ਨੇ ਉੱਥੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਤੁਹਾਡੇ ਗੁਰੂ ਪਿਤਾ ਜੀ ਦੇ ਬਚਨ ਹਨ, ਮੇਰਾ ਸਰੀਰ ਵੀ ਬਿਰਧ ਹੋ ਚੁੱਕਾ ਹੈ, ਮੈਂ ਵੀ ਆਪਣੇ ਪੋਤਰੇ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਮੇਰੀ ਵੀ ਇੱਛਾ ਹੈ ਮੈਂ ਆਪਣੇ ਹੱਥਾਂ ਵਿੱਚ ਆਪਣੇ ਪੋਤਰੇ ਨੂੰ ਖਿਡਾਵਾਂ ਔਰ ਆਪਣੀ ਗੋਦ ਵਿੱਚ ਆਪਣੇ ਪੋਤਰੇ ਨੂੰ ਲੈ ਕਰਕੇ ਬੈਠਾਂ। ਮੇਰੀ ਭਾਵਨਾ ਵੀ ਇਹ ਪੂਰੀ ਕਰੋ, ਤੁਹਾਡੇ ਦਰ ਤੇ ਦੁਨੀਆ ਆਉਂਦੀ ਹੈ, ਲੱਖਾਂ ਦੀਆਂ ਝੋਲੀਆਂ ਭਰਦੇ ਹੋ। ਮਾਤਾ ਨਾਨਕੀ ਜੀ ਕਹਿਣ ਲੱਗੇ ਵੀ ਉਹ ਬਚਨ ਵੀ ਸੱਤ ਹੋਣਗੇ, ਕਿਉਂਕਿ ਤੁਹਾਡੇ ਪਿਤਾ ਜੀ ਦੇ ਕਹੇ ਹੋਏ ਬਚਨ ਖਾਲੀ ਨਹੀਂ ਜਾਣੇ, ਅਸਫਲ ਨਹੀਂ ਹੋਣਗੇ। ਇਸ ਕਰਕੇ ਉਹ ਦਿਨ ਕਦੋਂ ਆਵੇਗਾ? ਇੱਥੇ ਫਿਰ ਛੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਨੇਕਾਂ ਸੰਗਤਾਂ ਦੇ ਨਾਲ ਜਦੋਂ ਇੱਥੇ ਰਹੇ, ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਫਿਰ ਇੱਥੇ ਮਾਤ ਗੁਜਰ ਕੌਰ ਜੀ ਦੀ ਕੁੱਖ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ ਔਰ ਜਨਮ ਪ੍ਰਕਾਸ਼ ਜਿਹੜਾ ਹੈ ਸਤਿਗੁਰਾਂ ਦਾ ਸ੍ਰੀ ਪਟਨਾ ਸਾਹਿਬ ਦੀ ਧਰਤੀ ਤੇ ਤਖਤ ਸ੍ਰੀ ਹਰਿਮੰਦਰ ਜੀ ਸ੍ਰੀ ਪਟਨਾ ਸਾਹਿਬ ਵਿਖੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ।
ਸਵੈ ਜੀਵਨੀ ਦੇ ਅੰਦਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜ਼ਿਕਰ ਕਰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਵਿਦ ਮੋਹਿ ਆਨੋ। ਜਦੋਂ ਅਸੀਂ ਤਪ ਕਰ ਰਹੇ ਸਾਂ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ, ਬਹੁ ਵਿਧ ਜੋਗ ਸਾਧਨਾ ਸਾਧੀ। ਉੱਥੇ ਤਪੱਸਿਆ ਕਰਦਿਆਂ ਕਰਦਿਆਂ ਫਿਰ ਦੁਸ਼ਟ ਦਮਨ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਬੁਲਾਇਆ ਆਪਣੇ ਪਾਸ ਔਰ ਹੁਕਮ ਦਿੱਤਾ ਕਿ ਜਾਓ ਮਾਤ ਲੋਕ ਦੀ ਧਰਤੀ ਤੇ ਜਾ ਕਰਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਕਰੋ। ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਪੈਗੰਬਰ ਗਏ ਹਨ, ਪਰ ਸਭਨਾਂ ਨੇ ਆਪਣੇ ਨਾਮ ਨਾਲ ਜੋੜਿਆ ਹੈ ਦੁਨੀਆ ਨੂੰ, ਕਿਸੇ ਨੇ ਵੀ ਸਾਡਾ ਨਾਮ ਨਹੀਂ ਜਪਾਇਆ। ਇਸ ਕਰਕੇ ਜਾ ਕਰਕੇ ਧਰਮ ਦਾ ਪ੍ਰਚਾਰ ਔਰ ਪ੍ਰਸਾਰ ਕਰੋ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਸਤਿਗੁਰੂ ਜੀ ਕਹਿੰਦੇ ਫਿਰ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਬੇਨਤੀ ਕੀਤੀ, ਪੰਥ ਤਾਂ ਪ੍ਰਗਟ ਹੋਏਗਾ ਸੰਸਾਰ ਤੇ ਜਦੋਂ ਤੁਸੀਂ ਆਪ ਸਹਾਇਤਾ ਕਰੋਗੇ। ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਰੀ ਸ਼ਕਤੀ ਜਿਹੜੀ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਬਖਸ਼ਿਸ਼ ਕਰਦਿਆਂ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕਉ ਸਾਜਾ। ਪੰਥ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਤੁਹਾਨੂੰ ਸਾਜਿਆ ਹੈ। ਪਰ ਸਤਿਗੁਰੂ ਜੀ ਕਹਿੰਦੇ, ਚਿਤ ਨਾ ਭਇਓ ਹਮਰੋ ਆਵਨ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਸਾਡਾ ਚਿੱਤ ਨਹੀਂ ਸੀ ਕਰਦਾ ਸੰਸਾਰ ਤੇ ਆਉਣ ਨੂੰ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਮੰਨਦਿਆਂ ਹੋਇਆਂ ਫਿਰ ਸਤਿਗੁਰੂ ਜੀ ਮਾਤ ਗੁਜਰ ਕੌਰ ਜੀ ਦੀ ਕੁੱਖ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਔਰ ਉਹ ਧਰਤੀ ਜਿੱਥੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਪਏ। ਸਤਿਗੁਰੂ ਜੀ ਭਾਈ ਮਰਦਾਨਾ ਜੀ ਦੇ ਨਾਲ ਜਾਂਦੇ, ਚੱਲਦਿਆਂ ਚੱਲਦਿਆਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਬਹੁਤ ਭੁੱਖ ਲੱਗੀ ਹੈ। ਨੇੜੇ ਹੀ ਸ਼ਹਿਰ ਹੈ, ਉਦੋਂ ਪਾਟਲੀ ਪੁੱਤਰ ਕਿਹਾ ਜਾਂਦਾ ਸੀ, ਪਟਨਾ ਸਾਹਿਬ ਦੇ ਕਈ ਨਾਮ ਹਨ। ਕਹਿਣ ਲੱਗੇ, ਮਹਾਰਾਜ ਜੇ ਤੁਹਾਡੀ ਆਗਿਆ ਹੋਵੇ ਮੈਂ ਕੁਝ ਛਕ ਆਵਾਂ, ਪਰ ਮੇਰੇ ਪੱਲੇ ਤਾਂ ਧੇਲਾ ਨਹੀਂ ਹੈ, ਇੱਥੇ ਦੇਣਾ ਕਿਹਨੇ ਹੈ? ਮਹਾਰਾਜ ਜੀਆਂ ਨੇ ਪੈਰ ਦੇ ਅੰਗੂਠੇ ਨਾਲ ਧਰਤੀ ਫਰੋਲਦਿਆਂ ਇੱਕ ਕੀਮਤੀ ਲਾਲ ਭਾਈ ਮਰਦਾਨਾ ਜੀ ਦੇ ਹੱਥ ਵਿੱਚ ਰੱਖਿਆ ਕਿ ਜਾਓ ਆ ਵੇਚ ਕੇ ਕੁਝ ਛਕਣ ਵਾਸਤੇ ਲੈ ਆਓ। ਜਦੋਂ ਜਾਂਦੇ ਨੇ ਪਰ ਲਾਲ ਦੀ ਪਰਖ ਕੌਣ ਕਰੇ? ਕੋਈ ਦੋ ਮੂਲੀਆਂ ਇਹਦਾ ਮੁੱਲ ਪਾਉਂਦਾ ਹੈ, ਕਿਸੇ ਨੇ ਥੋੜ੍ਹੀ ਜਿਹੀ ਮਠਿਆਈ ਜਿਹੜੀ ਸੀ ਭਾਈ ਮਰਦਾਨਾ ਜੀ ਨੂੰ ਦੇਣੀ ਚਾਹੀ, ਪਰ ਜਦੋਂ ਸਾਲਸ ਰਾਏ ਜੌਹਰੀ ਦੇ ਪਾਸ ਜਾਂਦੇ, ਉਹਨਾਂ ਨੇ ਸੌ ਰੁਪਈਆ ਉਸ ਸਮੇਂ ਦਰਸ਼ਨੀ ਭੇਟਾ ਰੱਖ ਕੇ ਉਸ ਲਾਲ ਨੂੰ ਮੱਥਾ ਟੇਕਿਆ। ਕੇਵਲ ਇਹਦੀ ਦਰਸ਼ਨੀ ਭੇਟਾ ਹੈ, ਖਰੀਦਣ ਵਾਸਤੇ ਤਾਂ ਮੇਰੀ ਸਾਰੀ ਸੰਪਤੀ ਜਿਹੜੀ ਹੈ ਵਿਕ ਜਾਏ ਤਾਂ ਵੀ ਇਹਦਾ ਮੁੱਲ ਜਿਹੜਾ ਹੈ ਮੈਂ ਨਹੀਂ ਉਤਾਰ ਸਕਦਾ। ਭਾਈ ਮਰਦਾਨਾ ਜੀ ਸਤਿਗੁਰਾਂ ਦੇ ਪਾਸ ਆਏ, ਕਹਿਣ ਲੱਗੇ ਜੀ ਇਹ ਦਰਸ਼ਨੀ ਭੇਟਾ ਦਿੱਤੀ। ਮਹਾਰਾਜ ਜੀ ਕਹਿੰਦੇ ਜੇ ਖਰੀਦ ਨਹੀਂ ਸਕਦਾ ਫਿਰ ਅਸੀਂ ਦਰਸ਼ਨੀ ਭੇਟਾ ਵੀ ਨਹੀਂ ਲੈਣੀ, ਉਹਦੀ ਵਾਪਸ ਕਰਿਆਓ। ਭਾਈ ਮਰਦਾਨਾ ਜੀ ਗਏ, ਸਾਲਸ ਰਾਏ ਜੌਹਰੀ ਨੇ ਦੇਖਿਆ ਵੀ ਉਹ ਤਾਂ ਕੋਈ ਮਹਾਨ ਪੁਰਖ ਹਨ, ਉਹਨਾਂ ਦੇ ਵਾਸਤੇ ਭੋਜਨ ਤਿਆਰ ਕਰਕੇ ਆਪਣੇ ਨੌਕਰ ਭਾਈ ਅਧਰਕੇ ਨੂੰ ਭੇਜਿਆ ਕਿ ਤੁਸੀਂ ਚੱਲੋ, ਮੈਂ ਵੀ ਪਿੱਛੇ ਆ ਰਿਹਾ। ਭਾਈ ਅਧਰਕਾ ਕਰਕੇ ਮਹਾਰਾਜੀਆਂ ਦੇ ਚਰਣੀ ਲੱਗਿਆ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦਾ ਪਾਤਰ ਬਣਿਆ। ਸਾਲਸ ਰਾਏ ਜੌਹਰੀ ਵੀ ਪਿੱਛੇ ਆ ਗਿਆ। ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਦੁਨਿਆਵੀ ਲਾਲ ਪਰਖਦਿਆਂ ਸਾਰਾ ਉਮਰ ਜਿਹੜਾ ਹੈ ਆਪਣੀ ਬਤੀਤ ਕਰ ਦਿੱਤੀ ਹੈ, ਕਿਤੇ ਆਪਣੇ ਜੀਵਨ ਰੂਪੀ ਕੀਮਤੀ ਲਾਲ ਬਾਰੇ ਵੀ ਸੋਚਿਆ ਕਦੇ, ਇਹਨਾਂ ਸਵਾਸਾਂ ਦੀ ਵੀ ਪਰਖ ਕੀਤੀ? ਕਹਿਣ ਲੱਗਿਆ ਨਹੀਂ ਮਹਾਰਾਜ, ਇਸੇ ਕਰਕੇ ਤਾਂ ਆਪ ਜੀ ਦੀ ਸ਼ਰਨ ਵਿੱਚ ਆਇਆ। ਸਤਿਗੁਰੂ ਜੀ ਕਹਿਣ ਲੱਗੇ ਫਿਰ ਜੇ ਜੀਵਨ ਦੀ ਸੋਝੀ ਪ੍ਰਾਪਤ ਕਰਨੀ ਤਾਂ ਅਸੀਂ ਬਖਸ਼ਿਸ਼ ਜਿਹੜੀ ਹੈ ਭਾਈ ਅਧਰਕੇ ਨੂੰ ਕਰ ਚੁੱਕੇ ਆ, ਇਹਦੇ ਪਾਸੋਂ ਲੈਣਾ ਕਰ। ਹੁਣ ਜੇ ਕੋਈ ਆਮ ਵਿਅਕਤੀ ਹੁੰਦਾ ਉਹਨੇ ਸੋਚਣਾ ਸੀ ਮੈਂ ਆਪਣੇ ਨੌਕਰ ਦੇ ਚਰਣੀ ਕਿਉਂ ਪਵਾਂ, ਕਿਉਂਕਿ ਸਤਿਗੁਰੂ ਜੀ ਕਹਿੰਦੇ ਆਪਣੇ ਨੌਕਰ ਦੇ ਪੈਰਾਂ ਤੇ ਮੱਥਾ ਟੇਕ ਜੇ ਬਖਸ਼ਿਸ਼ ਪ੍ਰਾਪਤ ਕਰਨੀ ਹੈ। ਪਰਚਾ ਸੀ ਮਹਾਰਾਜ ਜੀਆਂ ਨੇ ਜਿਹੜਾ ਪਾਇਆ ਕਿ ਨਿਮਰਤਾ ਹੈ ਉਸ ਬਖਸ਼ਿਸ਼ ਦਾ ਧਾਰਨੀ ਹੈ। ਤੋ ਸਾਲਸ ਰਾਏ ਨੇ ਸਤਿਗੁਰਾਂ ਦੀ ਆਗਿਆ ਮੰਨਦਿਆਂ ਹੋਇਆਂ ਅਧਰਕੇ ਦੇ ਚਰਨਾਂ ਤੇ ਮੱਥਾ ਟੇਕਿਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਅਪਾਰ ਬਖਸ਼ਿਸ਼ਾਂ ਜਿਹੜੀਆਂ ਸਨ ਸਾਲਸ ਰਾਏ ਨੂੰ ਬਖਸ਼ਿਸ਼ ਕੀਤੀਆਂ, ਕਿਉਂਕਿ ਆਪੇ ਗੁਰ ਚੇਲਾ ਦੀ ਵਿਧ ਪ੍ਰਗਟ ਕਰਨ ਵਾਲੇ ਇਸ ਧਰਤੀ ਤੇ ਪ੍ਰਗਟ ਹੋਣਾ, ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਉਹ ਬੀਜ ਜਿਹੜਾ ਸੀ ਉਹ ਰੱਖਿਆ ਇਸ ਧਰਤੀ। ਅਧਰਕੇ ਦੇ ਚਰਨਾਂ ਤੇ ਜਦੋਂ ਸਾਲਸ ਰਾਏ ਨੇ ਮੱਥਾ ਟੇਕਿਆ ਸਤਿਗੁਰਾਂ ਦੀ ਬਖਸ਼ਿਸ਼ ਲਈ ਮਹਾਰਾਜ ਜੀਆਂ ਨੇ ਇੱਥੇ ਅਪਾਰ ਬਖਸ਼ਿਸ਼ਾਂ ਸਾਲਸ ਰਾਏ ਤੇ ਕੀਤੀਆਂ। ਔਰ ਬੇਨਤੀ ਕਰਦਾ ਮਹਾਰਾਜ ਘਰੇ ਚੱਲੋ। ਸਤਿਗੁਰੂ ਜੀ ਕਹਿੰਦੇ ਨਹੀਂ, ਸਮਾਂ ਆਏਗਾ, ਕਈ ਸਾਲ ਅਸੀਂ ਤੇਰੇ ਘਰ ਵਿੱਚ ਰਹਾਂਗੇ। ਔਰ ਜਿਹੜਾ ਅਸੀਂ ਅੱਜ ਦਰਸ਼ਨ ਕਰਦੇ ਹਾਂ ਤਖਤ ਸ੍ਰੀ ਹਰਿਮੰਦਰ ਜੀ ਦੇ, ਇਹ ਸਾਲਸ ਰਾਏ ਜੌਹਰੀ ਦੀ ਹਵੇਲੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਸਤਿਗੁਰੂ ਜੀ ਅੱਗੇ ਅਸਾਮ ਵੱਲ ਜਾਂਦੇ, ਔਰ ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ, ਜੋ ਸੰਗਤਾਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੀਆਂ ਹਨ। ਜਿਸ ਵੇਲੇ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਘੁਲਾਮ ਦੇ ਰਹਿਣ ਵਾਲੇ ਸੈਯਦ ਭੀਖਣ ਸ਼ਾਹ ਪਤਾ ਲੱਗਿਆ ਹਰ ਵੇਲੇ ਪੱਛਮ ਵਾਲੇ ਪਾਸੇ ਨੂੰ ਨਮਾਜ਼ ਅਦਾ ਕਰਦੇ, ਆਪਣਾ ਸਿਰ ਝੁਕਾਉਂਦੇ, ਅੱਜ ਪੂਰਬ ਵਾਲੇ ਪਾਸੇ ਨੂੰ ਮੂੰਹ ਕਰਕੇ ਸਜਦਾ ਕਰ ਰਹੇ। ਮੁਰੀਦਾਂ ਨੇ ਪੁੱਛਿਆ ਕਿ ਪੀਰ ਜੀ, ਅੱਜ ਤੁਸੀਂ ਦਿਸ਼ਾ ਭੁੱਲ ਗਏ ਹੋ, ਅੱਜ ਪੂਰਬ ਵਾਲੇ ਪਾਸੇ ਨੂੰ ਮੁਖ ਕਰਕੇ ਤੁਸੀਂ ਅੱਜ ਨਮਾਜ਼ ਅਦਾ ਕਰ ਰਹੇ ਹੋ, ਸਿਰ ਨਿਵਾ ਰਹੇ ਹੋ। ਕਹਿੰਦੇ ਅੱਜ ਖੁਦਾ ਦਾ ਨੂਰ ਪੂਰਬ ਵਾਲੇ ਪਾਸੇ ਪ੍ਰਗਟ ਹੋਇਆ, ਇਸ ਕਰਕੇ ਅਸੀਂ ਉਧਰ ਨੂੰ ਮੂੰਹ ਕਰਕੇ ਸੀਸ ਨਿਵਾ ਰਹੇ ਹਾਂ ਕਿ ਅੱਜ ਇਧਰਲੇ ਪਾਸੇ ਖੁਦਾ ਦਾ ਨੂਰ ਚੜ੍ਹਿਆ ਹੈ, ਖੁਦਾ ਦਾ ਨੂਰ ਪ੍ਰਗਟ ਹੋਇਆ। ਆਪਣੇ ਮੁਰੀਦਾਂ ਨੂੰ ਨਾਲ ਲੈ ਕਰਕੇ ਚੱਲ ਪਏ। ਤਿੰਨ ਮਹੀਨੇ ਦਾ ਸਫ਼ਰ ਜਿਹੜਾ ਸੀ ਸੈਯਦ ਭੀਖਣ ਸ਼ਾਹ ਨੇ ਤੈਅ ਕੀਤਾ। ਪਹੁੰਚੇ ਹਨ ਸ੍ਰੀ ਪਟਨਾ ਸਾਹਿਬ ਵਿਖੇ, ਬੇਨਤੀ ਕੀਤੀ ਕਿ ਅਸੀਂ ਗੁਰੂ ਸਾਹਿਬ ਜੀ ਦੇ ਦੀਦਾਰ ਕਰਨੇ ਹਨ, ਬਾਲਕ ਦੇ ਸਾਨੂੰ ਵੀ ਦੀਦਾਰ ਕਰਾਓ। ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ ਵੀ ਹਜੇ ਤਾਂ ਇਹਨਾਂ ਦੇ ਪਿਤਾ ਜੀ ਨਹੀਂ ਹਨ, ਜਦੋਂ ਉਹ ਆਉਣਗੇ ਫੇਰ ਤੁਹਾਨੂੰ ਦੀਦਾਰ ਕਰਾਵਾਂਗੇ। ਜਿੱਦ ਕੀਤੀ, ਕਹਿਣ ਲੱਗੇ ਅਸੀਂ ਤਾਂ ਇੱਥੇ ਹੀ ਬੈਠ ਜਾਣਾ ਹੈ ਔਰ ਇਹਨਾਂ ਦੇ ਦੀਦਾਰ ਕਰਨ ਤੋਂ ਬਿਨਾਂ ਅਸੀਂ ਜਾਣਾ ਨਹੀਂ। ਵਾਰ-ਵਾਰ ਬੇਨਤੀ ਕਰਨ ਤੇ ਮਾਮਾ ਕਿਰਪਾਲ ਚੰਦ ਜੀ ਫਿਰ ਸਤਿਗੁਰਾਂ ਨੂੰ ਬਸਤਰ ਵਿੱਚ ਲਪੇਟ ਕਰਕੇ ਬਾਹਰ ਲੈ ਕਰਕੇ ਆਏ। ਦੋ ਕੁੱਜੀਆਂ ਸੈਯਦ ਭੀਖਣ ਸ਼ਾਹ ਜੀ ਲੈ ਕਰਕੇ ਮਹਾਰਾਜ ਜੀਆਂ ਦੇ ਸਨਮੁਖ ਬੈਠੇ ਹਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਦੋਨਾਂ ਕੁੱਜੀਆਂ ਤੇ ਹੱਥ ਰੱਖੇ, ਕਿਉਂਕਿ ਕਿਸੇ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਸਵਾਲ ਕੀਤਾ ਸੀ ਇਸਲਾਮ ਧਰਮ ਦੇ ਜਿਹੜੇ ਅਨੁਯਾਈ ਸਨ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਸਤਿਗੁਰੂ ਜੀ ਕਹਿੰਦੇ ਭਾਈ ਸ਼ੁਭ ਅਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਕਿਉਂਕਿ ਮਾਲਕ ਦੀ ਦਰਗਾਹ ਦੇ ਵਿੱਚ ਸ਼ੁਭ ਅਮਲ ਜਿਹੜੇ ਹਨ ਉਹ ਪ੍ਰਵਾਨ ਹੁੰਦੇ। ਇਸ ਕਰਕੇ ਜਿਨ੍ਹਾਂ ਦੇ ਪਾਸ, ਨਾ ਹਿੰਦੂਆਂ ਦੇ ਪਾਸ ਨਾ ਮੁਸਲਮਾਨਾਂ ਦੇ ਪਾਸ ਸ਼ੁਭ ਅਮਲ ਨਹੀਂ ਹਨ। ਸ਼ੁਭ ਅਮਲਾਂ ਕਰਕੇ ਈਰਖਾ ਦਵੈਸ਼ ਵਿੱਚ ਫਸੇ ਹੋਏ ਦੋਨੋਂ ਹੀ ਰੋ ਰਹੇ ਹਨ। ਔਰ ਸੈਯਦ ਭੀਖਣ ਸ਼ਾਹ ਨੇ ਵੀ ਅੱਜ ਇਹੀ ਜਿਹੜਾ ਸਵਾਲ ਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਅੱਗੇ ਰੱਖਿਆ ਕਿ ਸਤਿਗੁਰੂ ਜੀ ਆਪ ਹਿੰਦੂਆਂ ਦੀ ਰਾਖੀ ਕਰਨ ਆਏ ਹੋ ਜਾਂ ਮੁਸਲਮਾਨਾਂ ਦੀ ਰਾਖੀ ਕਰਨ ਆਏ ਹੋ? ਸਤਿਗੁਰੂ ਜੀ ਕਹਿੰਦੇ ਅਸੀਂ ਦੋਵਾਂ ਦੀ ਕਿਸੇ ਦੀ ਵਿਰੋਧਤਾ ਕਰਨ ਵਾਸਤੇ ਨਹੀਂ ਆਏ, ਅਸੀਂ ਤਾਂ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਏ ਹਾਂ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾੜਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਧਰਤੀ ਤੇ ਆਉਣ ਦਾ ਮਨੋਰਥ ਕੀ ਹੈ? ਸਤਿਗੁਰੂ ਜੀ ਧਰਮ ਚਲਾਉਣ ਵਾਸਤੇ, ਧਰਮ ਦਾ ਪ੍ਰਚਾਰ ਵਿਸਥਾਰ ਕਰਨ ਵਾਸਤੇ।
ਔਰ ਦੁਸ਼ਟਾਂ ਦੀ ਜਿਹੜੀ ਜੜ ਹੈ ਮਹਾਰਾਜ ਜੀ, ਉਹ ਪੁੱਟਣ ਵਾਸਤੇ ਔਰ ਸੰਤ ਜਨਾਂ ਦੀ ਰਾਖੀ ਕਰਨ ਵਾਸਤੇ, ਕਿਉਂਕਿ ਔਰੰਗਜ਼ੇਬ ਦਾ ਜ਼ੁਲਮ ਇੰਨਾ ਵੱਧ ਚੁੱਕਿਆ ਸੀ ਕਿ ਸਤਿਗੁਰੂ ਜੀ ਐਸੇ ਜ਼ੁਲਮ ਦੇ ਹੜ੍ਹ ਨੂੰ ਰੋਕਣ ਵਾਸਤੇ, ਇਸੇ ਕਰਕੇ ਨੌ ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਪਿਤਾ ਜੀ ਨੂੰ ਆਪ ਆਗਿਆ ਦਿੱਤੀ ਕਿ ਸਤਿਗੁਰੂ ਜੀ ਤੁਸੀਂ ਜਾਓ, ਇਹਨਾਂ ਦੇ ਧਰਮ ਦੀ ਰੱਖਿਆ ਜਿਹੜੀ ਹੈ ਤੁਸੀਂ ਕਰ ਸਕਦੇ ਹੋ, ਤੁਹਾਡੇ ਤੋਂ ਵੱਡਾ ਪੈਗੰਬਰ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਇਸ ਤਰ੍ਹਾਂ ਕਹਿਣਾ, ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਦਾ ਤਿਲਕ ਅਤੇ ਜੰਜੂ ਮਹਾਰਾਜ ਜੀ ਰਾਖੀ ਕਰਦਿਆਂ ਹੋਇਆਂ, ਔਰੰਗਜ਼ੇਬ ਤਿਲਕ ਪੂੰਝ ਰਿਹਾ ਹੈ, ਜੰਜੂ ਉਤਾਰ ਰਿਹਾ ਹੈ, ਔਰ ਉਹਦੀ ਰਾਖੀ ਕਰਦਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਨੌ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਦਿੱਲੀ ਵਿਖੇ ਸ਼ਹਾਦਤ ਦੇਣ ਵਾਸਤੇ ਤੋਰਿਆ। ਇਸ ਕਰਕੇ ਧਰਮ ਦੀ ਰਾਖੀ ਕਰਨ ਵਾਸਤੇ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅਵਤਰਪ ਹੋਏ। ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨ ਮੰਗ। ਇਸ ਕਰਕੇ ਇਹ ਸੰਤ ਜਨੋ, ਆਪਣੇ ਮਨ ਵਿੱਚ ਸਮਝ ਲੈਣਾ ਕਿ ਅਸੀਂ ਕਾਹਦੇ ਵਾਸਤੇ ਆਏ ਹਾਂ। ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾੜਨ, ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣ ਵਾਸਤੇ। ਕੇਵਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਓਟ ਲੈ ਕਰਕੇ ਦੁਨੀਆ ਤੇ ਪਹਿਲਾਂ ਬਹੁਤ ਅਵਤਾਰ ਆਏ। ਤ੍ਰੇਤੇ ਤੋਂ ਸ੍ਰੀ ਰਾਮ ਜੀ ਦੀ ਪੂਜਾ ਹੋ ਰਹੀ ਹੈ, ਅੱਜ ਵੀ ਹੋ ਰਹੀ ਹੈ। ਦੁਆਪਰ ਤੋਂ ਲੈ ਕਰਕੇ ਸ੍ਰੀ ਕ੍ਰਿਸ਼ਨ ਜੀ ਨੂੰ ਅੱਜ ਵੀ ਪੂਜਿਆ ਜਾਂਦਾ ਹੈ। ਤੇਤੀ ਕਰੋੜ ਦੇਵੀ ਦੇਵਤੇ ਇਸ ਸੰਸਾਰ ਤੇ ਹਨ, ਪਰ ਕਿਸੇ ਨੇ ਵੀ ਹਿੰਦੂ ਧਰਮ ਦੀ ਰੱਖਿਆ ਨਹੀਂ ਕੀਤੀ। ਇਸ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਸ ਦੇਸ਼ ਵਾਸਤੇ, ਜੇ ਸਤਿਗੁਰੂ ਜੀ ਨਾ ਆਉਂਦੇ, ਇਹ ਦੇਸ਼ ਦੇਸ਼ ਨਾ ਹੁੰਦਾ, ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅਵਤਰਤ ਨਾ ਹੁੰਦੇ ਤਾਂ ਦੇਸ਼ ਦਾ ਨਕਸ਼ਾ ਕੁਝ ਹੋਰ ਹੋਣਾ ਸੀ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਮਹਿਮਾ ਗਾਲਾ ਦੌਲਤ ਰਾਏ ਜੀ ਕੱਟੜ ਆਰੀਆ ਸਮਾਜੀ। ਸੁਬਹਾਨ ਉਮਰੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਜੀਵਨ ਬਾਰੇ ਉਹਨਾਂ ਨੇ ਕਿਤਾਬ ਲਿਖੀ, ਇੱਕ ਆਂਖ ਸੇ ਬੁਲਬੁਲਾ ਕਿਆ ਲਹਿਰ ਕੋ ਦੇਖੇ, ਸਾਹਿਲ ਕੋ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਕਟਵਾ ਦੀਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾ ਕਰ, ਰੂਹ ਫੂਕ ਦੀ ਗੋਬਿੰਦ ਨੇ ਤਲਵਾਰ ਉਠਾ ਕਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਰੂਹਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਮਹਾਰਾਜ ਚਿੜੀ ਦੀ ਫੜਫੜਾਟ ਤੋਂ ਸਾਨੂੰ ਡਰ ਲੱਗਦਾ ਹੈ, ਚਿੜੀ ਉੱਡੇ ਤੋਂ ਹਮ ਡਰ ਪਾਏ, ਦੁਸ਼ਮਣ ਸੇ ਕੈਸੇ ਲੜ ਪਾਏ। ਜਦੋਂ ਚਿੜੀ ਉੱਡਦੀ ਹੈ, ਪੰਛੀ ਉਡਾਰੀ ਭਰਦਾ, ਦਿਲ ਕੰਬਣ ਲੱਗ ਜਾਂਦਾ ਸੀ। ਮਹਾਰਾਜ, ਦੁਸ਼ਮਣ ਨਾਲ ਲੜਨਾ ਤਾਂ ਬੜਾ ਔਖਾ ਹੈ। ਜਿਨ੍ਹਾਂ ਨੇ ਕਦੇ ਨੰਗੀ ਕਰਦ ਫੜ ਕੇ ਨਹੀਂ ਦੇਖੀ, ਕਹਿੰਦੇ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਦੇ ਨਹੀਂ ਪਕੜੀ। ਮਹਾਰਾਜ, ਜਦੋਂ ਚਿੜੀ ਉੱਡਦੀ ਹੈ ਸਾਨੂੰ ਡਰ ਆਉਂਦਾ ਹੈ, ਚਿੜੀ ਉੱਡੇ ਤੇ ਹਮ ਡਰ ਪਾਏ, ਦੁਸ਼ਮਣ ਸਿਉ ਕੈਸੇ ਲੜ ਪਾਏ। ਸਤਿਗੁਰੂ ਜੀ ਕਹਿੰਦੇ, ਇਨਹੀ ਕੋ ਸਰਦਾਰ ਬਨਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾਂ ਰਾਜਾਰ ਗੁਰੂ ਗੋਬਿੰਦ ਸਿੰਘ। ਜਿਨ੍ਹਾਂ ਨੂੰ ਕੋਈ ਨਹੀਂ ਸਿਆਣਦਾ, ਐਸੇ ਦੁਖੀਆਂ ਦੇ ਯਾਰ ਬਣ ਕੇ ਆਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਐਸੇ ਦੁਸ਼ਟ ਦਮਨ ਜੀ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਇੱਕ ਸਵਾਲ ਕਰਦਾ, ਸਤਿਗੁਰੂ ਜੀ, ਸਾਰਾ ਕੁਝ ਹੀ ਆਪ ਜੀ ਨੇ ਛੱਡ ਦਿੱਤਾ, ਤਿਆਗ ਦਿੱਤਾ ਹੈ। ਮਹਾਰਾਜ ਨਾ ਪੁੱਤਰ ਆਪਣੇ ਪਾਸ ਰੱਖੇ, ਨਾ ਪਿਤਾ ਨੂੰ ਆਪਣੇ ਪਾਸ ਰੱਖਿਆ। ਐਡਾ ਸੋਹਣਾ ਆਨੰਦਪੁਰ ਸ਼ਹਿਰ ਪਿਤਾ ਨੇ ਧਰਤੀ ਮੁੱਲ ਲੈ ਕਰਕੇ ਵਸਾਇਆ ਹੋਇਆ ਨਗਰ, ਸਤਿਗੁਰੂ ਜੀ ਉਹ ਵੀ ਛੱਡ ਦਿੱਤਾ। ਫਿਰ ਕਿਹੜੀ ਚੀਜ਼ ਪਿਆਰੀ ਜਿਹੜੀ ਸੀ ਤੁਹਾਨੂੰ ਲੱਗੀ? ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਤੋਰਦਾ ਨਾ, ਪੁਰੀ ਨਾਲ ਪਿਆਰ ਹੁੰਦਾ ਆਨੰਦਪੁਰੀ ਨੂੰ ਵੀ ਛੋੜਦਾ ਨਾ, ਮਾਇਆ ਨਾਲ ਪਿਆਰ ਹੁੰਦਾ ਨਦੀ ਵਿੱਚ ਰੋੜਦਾ ਨਾ। ਫਿਰ ਮਹਾਰਾਜ ਪਿਆਰ ਕਿਹਦੇ ਨਾਲ ਕੀਤਾ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿਣ ਲੱਗੇ, ਵੀਰ ਜੀ, ਅੰਮ੍ਰਿਤ ਪਿਆਰਾ ਸਾਨੂੰ ਖੰਡੇ ਵਾਲੀ ਧਾਰ ਦਾ। ਅੰਮ੍ਰਿਤ ਨੂੰ ਸਤਿਗੁਰੂ ਜੀ ਭਾਈ ਦਇਆ ਸਿੰਘ ਨੇ ਮਹਾਰਾਜ ਜੀਆਂ ਨੂੰ ਸਵਾਲ ਕੀਤਾ, ਮਹਾਰਾਜ ਅਸੀਂ ਤਾਂ ਸਿਰ ਦਿੱਤਾ, ਤੁਸੀਂ ਕੀ ਦਿਓਗੇ? ਸਤਿਗੁਰੂ ਜੀ ਕਹਿਣ ਲੱਗੇ, ਸਾਰਾ ਸਰਬੰਸ ਜਿਹੜਾ ਹੈ ਅਸੀਂ ਕੁਰਬਾਨ ਕਰ ਦਿੱਤਾ। ਏਡੀ ਪਿਆਰੀ ਚੀਜ਼, ਏਡੀ ਪਿਆਰੀ ਵਸਤੂ, ਵਡਮੁੱਲੀ ਦਾਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਲੈ ਕਰਕੇ ਆਏ, ਜਿਹੜੀ ਖਾਲਸਾ ਪੰਥ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਔਰ ਆਪਣਾ ਸਾਰਾ ਕੁਝ ਹੀ ਸਤਿਗੁਰਾਂ ਨੇ ਖਾਲਸਾ ਪੰਥ ਤੋਂ ਕੁਰਬਾਨ ਕਰ ਦਿੱਤਾ, ਆਪਣਾ ਰੂਪ, ਆਪਣਾ ਸਾਰਾ ਕੁਝ ਹੀ ਦੇ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਇਹ ਸਾਰਾ ਕੁਝ ਹੀ ਮਹਾਰਾਜ ਜੀਆਂ ਨੇ ਆਪਣੇ ਖਾਲਸੇ ਨੂੰ ਬਖਸ਼ਿਸ਼ ਕਰ ਦਿੱਤਾ, ਉਹ ਧਰਮ ਨੂੰ ਪ੍ਰਗਟ ਕਰਨ ਵਾਸਤੇ।
ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਧਰਮ ਕੀ ਹੈ? ਸਰਬ ਧਰਮ ਮੈਂ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਜਿਹੜੇ ਹਨ, ਹਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਤੇਰੀ ਕਰਨੀ ਜਿਹੜੀ ਹੈ ਉਹ ਨਿਰਮਲ ਹੋ ਜਾਏ, ਸ਼੍ਰੇਸ਼ਟ ਹੋ ਜਾਏ। ਔਰ ਇਹ ਜੁਗਤ ਜਿਹੜੀ ਸੀ ਦ੍ਰਿੜ ਕਰਾਉਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜ਼ੁਲਮ ਦਾ ਨਾਸ਼ ਕਰਨ ਵਾਸਤੇ ਅੱਜ ਦੇ ਦਿਨ ਸਤਿਗੁਰੂ ਇਸ ਧਰਤੀ ਤੇ ਅਵਤਰਤ ਹੋਏ। ਅੱਜ ਦਾ ਦਿਨ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਉੱਚੀ ਸ਼ਖਸੀਅਤ ਨੂੰ ਯਾਦ ਕਰਦਿਆਂ ਮਨਾ ਰਹੀਆਂ ਹਨ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।